ਤੁਸੀਂ ਅੱਜ ਜੱਸੋ ਮਾਜਰੇ ਪਹੁੰਚੇ ਹੋ, ਹਰਿਆਲੀ ਖੁਸ਼ਹਾਲੀ ਦੇ ਲਈ ਜਿਹੜੀ ਮੁਹਿੰਮ ਚਲਾਈ ਆ, ਇਹਦਾ ਕੀ ਮਿਸ਼ਨ ਆ ਤੁਹਾਡਾ ਜੀ, ਦੱਸੋਗੇ ਜੀ?
ਹਾਂਜੀ, ਬਹੁਤ ਬਹੁਤ ਸ਼ੁਕਰੀਆ ਧਰਮਪਾਲ ਜੀ, ਤੁਸੀਂ ਸਾਡੇ ਲਈ ਟਾਈਮ ਕੱਢਿਆ। ਤੇ ਸਰਵਏਕਤਾ ਸੋਸਾਇਟੀ ਆਪਾਂ ਇਹ ਨਵੀਂ ਸ਼ੁਰੂ ਕਰੀ ਆ, ਮੈਂ ਵਾਈਸ ਪ੍ਰਧਾਨ ਆ ਪੰਜਾਬ ਦੀ। ਹੋਰ ਅਸੀਂ ਆ ਸਾਰੇ ਸੂਦ ਜੀ ਨੇ ਨਾਲ, ਦਵਿੰਦਰ ਜੀ ਨੇ, ਮੇਰੀ ਸਾਰੀ ਟੀਮ ਆ, ਸਰਪੰਚ ਸਾਹਿਬ ਦਾ ਬੇਟਾ ਇਹ ਨਾਲ ਆਪਣੇ ਜੱਸੋ ਮਾਜਰੇ ਤੋਂ, ਇਹਨਾਂ ਸਾਰਿਆਂ ਨੇ ਆਪਣਾ ਸਾਥ ਦਿੱਤਾ ਸਰਪੰਚ ਸਾਹਿਬ ਨੇ। ਹੋਰ ਵਧੀਆ ਇੱਜ਼ਤ ਨਾਲ ਸਾਡੇ ਸਾਰੇ ਪਿੰਡ 'ਚ ਬੂਟੇ ਲਵਾਏ ਨੇ। ਨਾਲ ਜਾ ਕੇ ਇਹਨਾਂ ਨੇ ਬਹੁਤ ਸਾਡੀ ਮਦਦ ਕਰੀ ਆ। ਅਸੀਂ ਇਹਨਾਂ ਦਾ ਸ਼ੁਕਰੀਆ ਕਰਦੇ ਹਾਂ ਸਰਪੰਚ ਸਾਹਿਬ ਦਾ। ਮੈਡਮ ਸੁਦੇਸ਼, ਕੀ ਨਾਮ ਹੈ? ਸਿੱਖਿਆ ਦੇਵੀ ਮੈਡਮ, ਸਰਪੰਚ ਸਾਹਿਬ ਆਪਣੇ ਬਹੁਤ ਗੁੱਡ ਵੈਲ ਨੇ। ਇਹਨਾਂ ਨੇ ਸਾਡੇ ਸਾਰੇ ਪਿੰਡ ਦੇ ਵਿੱਚ ਬਹੁਤ ਸਾਥ ਦਿੱਤਾ। ਅਸੀਂ ਇੱਥੇ ਆਏ ਆ, ਸਕੂਲ 'ਚ ਵੀ ਲਾਏ ਨੇ ਤੇ ਔਰ ਗੁੱਗਾ ਮਾੜੀ 'ਚ ਵੀ ਅਸੀਂ ਲਾਏ ਨੇ। ਅਸੀਂ ਸਾਰੀ ਟੀਮ ਨਾਲ ਸਵੇਰ ਦੇ ਅਸੀਂ ਬੂਟੇ ਲਾ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ।
ਤੇ ਮੈਮ, ਜਿਵੇਂ ਸੌਰਵ ਜੀ, ਤੁਹਾਨੂੰ ਪੁੱਛਦੇ ਆ ਵੀ ਤੁਸੀਂ ਇਹ ਮੁਹਿੰਮ ਕਿਵੇਂ ਸੋਚ ਕੇ ਚਲਾਈ ਹੈ ਜੀ, ਕੁਛ ਇਹਦਾ ਮਿਸ਼ਨ ਤੁਹਾਡਾ?
ਅਸੀਂ ਨੇ ਇਹ ਚੀਜ਼ ਸੋਚੀ ਹੈ, ਜਿੱਦਾਂ ਕਿ ਹੁਣ ਪ੍ਰਦੂਸ਼ਣ ਵੱਧ ਰਿਹਾ ਹੈ ਨਾ ਆਪਣਾ, ਗੱਡੀਆਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ ਤੇ ਬਿਮਾਰੀਆਂ ਵੱਧ ਰਹੀਆਂ ਨੇ, ਉਹਨਾਂ ਦੇ ਲਈ ਅਸੀਂ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਨਾਲ ਅਸੀਂ ਇਸ ਨੂੰ ਮਿਸ਼ਨ ਹਰਿਆਲੀ ਦਾ ਨਾਮ ਦਿੱਤਾ ਹੈ।
ਤੇ ਸਰ, ਤੁਸੀਂ ਆਪਣੇ ਬਾਰੇ ਦੱਸੋ ਕੀ ਉਹਦਾ ਕੀ ਕੰਮ?
ਇਹ ਦੱਸੋ ਆਪਣਾ।
ਮੈਂ ਵੀ ਇਸ ਸੰਸਥਾ ਦੇ ਵਿੱਚ ਬਤੌਰ ਖਜ਼ਾਨਚੀ ਕੰਮ ਕਰ ਰਿਹਾ ਜੀ।
ਦਵਿੰਦਰ ਸਿੰਘ ਨਾਮ ਦੱਸ।
ਇਸ ਦੇ ਵਿੱਚ ਮੇਨ ਤਾਂ ਇਹ ਹੈ ਜੀ ਵੀ ਅਸੀਂ ਜੋ ਆਪਣੇ ਦੇਸੀ ਜੋ ਰਵਾਇਤੀ ਰੁੱਖ ਨੇ ਜੀ, ਅਸੀਂ ਖਾਸ ਤੌਰ 'ਤੇ ਇਹਨਾਂ ਨੂੰ ਲਗਾਉਣ ਦੀ ਜ਼ਿਆਦਾ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜੋ ਵਿਦੇਸ਼ੀ ਕਈ ਤਰ੍ਹਾਂ ਦੇ ਇੱਦਾਂ ਦੇ ਬੂਟੇ ਵੀ ਆ ਰਹੇ ਜੋ ਸਾਨੂੰ ਕਈ ਵਾਰ ਇਹ ਸਾਡੇ ਲਈ ਜੋ ਮੰਨ ਲਓ ਵੀ ਅਸੀਂ ਦਰਖਤ ਲੈ ਕੇ ਆਏ, ਸਾਰੇ ਦੇਸੀ ਲੈ ਕੇ ਆਏ ਆ ਜੀ।
ਜਿਵੇਂ ਸਰ ਅੱਜ ਸਕਿੰਨ ਦੀ ਪ੍ਰੋਬਲਮ ਬਹੁਤ ਚੱਲ ਰਹੀ ਆ, ਅੱਗੇ ਸਫੈਦਾ ਹੁੰਦਾ ਸੀ, ਕਿੱਕਰ ਹੁੰਦੀ ਤੀ ਜੀ, ਉਹ ਸਾਡੇ ਕਿਸਾਨਾਂ ਵੱਲੋਂ ਜਿਵੇਂ ਕੈਮੀਕਲ ਪਾ ਪਾ ਜ਼ਮੀਨਾਂ ਦੇ ਵਿੱਚ ਵੀ ਸਾਡਾ ਵਾਤਾਵਰਨ ਖਰਾਬ ਕਰਿਆ ਜਾ ਰਿਹਾ। ਸਰਕਾਰ ਨੂੰ ਚਾਹੀਦਾ ਨਹੀਂ ਇਹਨਾਂ ਵਿਰੁੱਧ ਕੰਪਨੀਆਂ 'ਤੇ ਵੀ ਸਖਤ ਐਕਸ਼ਨ ਲੈਣੇ ਚਾਹੀਦੇ ਨੇ ਜੀ?
ਸਰ, ਬਿਲਕੁਲ ਲੈਣਾ ਚਾਹੀਦਾ ਜੀ। ਮੇਨ ਇਸ ਲਈ ਸਰ ਅਸੀਂ ਮੇਨ ਜ਼ਿਆਦਾ ਨਿੰਮ ਲਿਆਏ ਆ ਜੀ। ਨਿੰਮ ਦੇ ਦਰਖਤ ਅਸੀਂ ਬਹੁਤ ਲਾਏ ਆ ਜੀ ਇੱਥੇ, ਛੋਟੇ ਛੋਟੇ ਪੌਦੇ ਲਾਏ ਨੇ। ਚਲੋ ਉਹਨਾਂ ਚੋਂ ਸਿਉਂ ਕਰਕੇ ਫਿਰ ਵੀ ਬਹੁਤ ਘੱਟ ਹੁੰਦੇ ਨੇ, ਪਰ ਫਿਰ ਵੀ ਬਹੁਤ ਲਾਏ ਆ। ਜ਼ਿਆਦਾਤਰ ਹਰ ਸਾਲ ਕੋਸ਼ਿਸ਼ ਰੱਖਾਂਗੇ ਵੀ ਵੱਧ ਤੋਂ ਵੱਧ ਜਿੱਥੇ ਬੂਟੇ ਨੁਕਸਾਨੇ ਗਏ, ਦੁਬਾਰਾ ਫਿਰ ਉੱਥੇ ਲਾਈਏ ਜੀ।
ਇਹਨਾਂ ਦੀ ਦੇ ਦਿਓ।
ਤੇ ਸਰ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਬਸ ਜੀ ਬਸ, ਸ਼ੁਕਰੀਆ ਜੀ ਸਾਰੇ ਪਿੰਡ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਆ, ਹਨਾ, ਇਹੀ ਕਹਿਣਾ ਚਾਹਾਂਗੇ।
ਆ ਵੀ ਇਹਦੀ ਫੋਟੋ ਲੈ ਲਓ ਸਰ। ਆ ਜਾ, ਤੂੰ ਵੀ ਆਉਣਾ ਨਾਲ। ਬਸ ਓਕੇ। ਮਸੀਂ ਬੇਟਾ ਗਿਆ ਅੱਜ ਗੋਦਿਆਂ ਐਂ
ਬੰਦੇ ਬਦਲ ਦਿਓ ਬੰਦੇ।
ਚੱਲ ਦੀਦੀ ਉਹ ਨਾਲ।
ਆਂਟੀ, ਤੁਸੀਂ ਇੱਧਰ ਆ ਜਾਓ। ਹਾਂ,
ਇੱਧਰ ਘੁੰਮ ਜਾਓ ਨਾ, ਮੈਂ ਗੋਹੇ ਵਾਲੇ ਪਾਸੋਂ ਇੱਧਰ ਡਾਇਰੈਕਸ਼ਨ
ਸਰਪੰਚ ਸਾਹਿਬ ਆ ਜਾਓ।
ਹੋ ਜਾਓ ਮਾੜਾ ਜਿਹਾ, ਹੁਣ ਚੱਲੇ ਉਧਰ ਜਾ ਪਹਿਲਾਂ।
ਮੈਂ ਵੀ ਜਾਵਾਂ ਉੱਥੇ ਹੈ?
ਹਾਂ ਹਾਂ।
ਯਾਰ ਹੁਣ।
ਆਜੋ, ਪਿੱਛੇ ਹੋ ਜਾਏਗਾ, ਜਾਓ।
ਆਓ ਇੱਥੇ।
ਸਰਪੰਚ ਸਾਹਿਬ ਨੂੰ ਵਿਚਕਾਰ ਖਿਲਾਰੋ।
ਲਓ, ਮੈਨੂੰ ਇੱਥੇ ਨੂੰ ਕੱਢੋ।
ਆਓ ਜੀ, ਆਓ।
ਇੱਧਰ ਖਿਲਾਰੋ ਸਰਪੰਚ ਸਾਹਿਬ ਨੂੰ।
ਸਰਪੰਚ ਸਾਹਿਬ ਤੁਸੀਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਜੋ, ਆਜੋ।
ਤੁਸੀਂ ਖੜੋ ਖੜ ਜਾ, ਦੀਦੀ ਨੂੰ ਖੜ ਲੈਣ ਦੇ। ਚੱਲ।
ਹਾਂਜੀ।
ਓਕੇ।
ਬਸ।
ਉੱਥੇ ਖਾਸੀਆਂ ਖਿੱਚ ਲਈਆਂ ਇਹਨਾਂ ਨੇ। ਅੱਛਾ, ਆਪਣੇ ਤਿੰਨ ਚਾਰ ਹੁਣ ਇੱਥੇ ਹੋ ਗਏ ਚੱਲ।
ਬਹੁਤ ਨੇ।
ਭੇਜਦਾ। ਠੀਕ ਹੈ, ਠੀਕ ਹੈ।
ਇੱਧਰੋਂ ਲੈ ਆਓ, ਧਰਮਪਾਲ, ਇੱਧਰ ਵੀ ਆ।
ਭੇਜਦਾ ਹੁਣੇ।
ਲਗਾ ਸਾਰੀਆਂ ਫੋਟੋਆਂ ਨੇ। ਬੂਟੇ ਹੱਥ ਲਿਓ ਲਾ ਜੜਾਂ ਤੋਂ।
ਚਲੋ ਜੀ ਸੌਰਵ ਜੀ।
ਚਲੋ।